Unmute ਉੱਤੇ ਜੁੜੇ ਹੋ ਤੁਸੀਂ, ਤਾਂ ਅਸੀਂ Khanauri Border ਉੱਤੇ ਮੌਜੂਦ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾ ਦੇਣ। ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਜਿਹੜੀਆਂ ਨੇ ਉਹ ਬੇਹੱਦ ਕਰੀਬ ਆ ਚੁੱਕੀਆਂ ਨੇ। ਜਿਹੜਾ ਬਾਰਡਰ ਲਾਈਨ ਬਣੀ ਹੋਈ ਸੀ ਕਿਸਾਨਾਂ ਅਤੇ ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਦੇ ਵਿਚਾਲੇ, ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਇੱਥੋਂ ਘੱਟੋ ਘੱਟ ਤਿੰਨ ਸੌ ਮੀਟਰ ਜਾਂ ਦੋ ਸੌ ਮੀਟਰ ਕਹਿ ਲਿਆ ਜਾਵੇ, ਉੱਥੇ ਇੱਕ ਬੈਰੀਕੇਟਿੰਗ ਕੀਤੀ ਗਈ ਸੀ, ਜਿਹੜੀ ਬੜੇ ਲੰਮੇ ਸਮੇਂ ਤੋਂ ਬੈਰੀਕੇਟਿੰਗ ਸੀ, ਤਾਂ ਉਸ ਤੋਂ ਅੱਗੇ ਲੰਘ ਆਈਆਂ ਨੇ, ਕਿਉਂਕਿ ਕਿਸਾਨਾਂ ਨੇ ਕਿਹਾ ਸੀ ਕਿ ਅਸੀਂ ਬੈਰੀਕੇਟਿੰਗ ਦੇ ਨਾਲ ਪਿੱਠ ਕਰਕੇ ਹਰਿਆਣਾ ਵਾਲੀ ਸਾਈਡ ਜਿਹੜਾ ਹੈ ਉਹ ਮਰਨ ਵਰਤ ਉੱਤੇ ਬੈਠਾਂਗੇ। ਤਾਂ ਹੁਣ ਕਿਸਾਨਾਂ ਅਤੇ ਪੁਲਿਸ ਦੀ ਜਦੋਂ ਮੀਟਿੰਗ ਹੁੰਦੀ ਹੈ ਤਾਂ ਕਾਕਾ ਸਿੰਘ ਕੋਟੜਾ ਸਪਸ਼ਟ ਸ਼ਬਦਾਂ ਦੇ ਵਿੱਚ ਹਰਿਆਣਾ ਦੇ ਇੱਕ ਡੀਐਸਪੀ ਜੋ ਗੱਲਬਾਤ ਕਰਦੇ ਨੇ, ਫਿਲਹਾਲ ਸਾਡਾ ਨਾਮ ਉਹਨਾਂ ਦਾ ਪੁਲਿਸ ਅਧਿਕਾਰੀਆਂ ਦਾ ਨਹੀਂ ਹੈ ਸਾਡੇ ਕੋਲ, ਉਹਨਾਂ ਨੂੰ ਸਪਸ਼ਟ ਸ਼ਬਦਾਂ ਵਿੱਚ ਇਹ ਗੱਲ ਕਹਿ ਦਿੰਦੇ ਨੇ ਕਿ ਅਸੀਂ ਆ ਰਹੇ ਹਾਂ, ਤੁਸੀਂ ਜੋ ਕਰਨਾ ਹੈ ਕਰੋ, ਅਸੀਂ ਜੋ ਕਰਨਾ ਹੈ ਅਸੀਂ ਤੈਅ ਕੀਤਾ ਹੋਇਆ ਹੈ। ਤਾਂ ਜਿਹੜੇ ਪੁਲਿਸ ਅਧਿਕਾਰੀ ਨੇ, ਸੂਤਰਾਂ ਤੋਂ ਪਤਾ ਲੱਗਾ ਕਿ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ Punjab ਵਾਲੀ ਸਾਈਡ ਜਿਹੜਾ ਉਹ ਆਪਣਾ ਮਰਨ ਵਰਤ ਉੱਤੇ ਬੈਠ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਤਾਂ ਕਾਕਾ ਸਿੰਘ ਕੋਟੜਾ ਨੇ ਕਿਹਾ ਸੀਗਾ ਕਿ ਤੁਸੀਂ ਇਹ ਤੈਅ ਨਹੀਂ ਕਰੋਗੇ ਕਿ ਅਸੀਂ ਕਿੱਥੇ ਬੈਠਣਾ ਹੈ, ਭਾਰਤ ਦੇਸ਼ ਸਾਡਾ ਹੈ, ਅਸੀਂ ਜਿੱਥੇ ਮਰਜ਼ੀ ਬੈਠ ਸਕਦੇ ਹਾਂ, ਹਰਿਆਣਾ Punjab ਇਹਦੇ ਨਾਲ ਜੁੜਿਆ ਹੋਇਆ, ਸਰਹੱਦਾਂ ਜੁੜੀਆਂ ਹੋਈਆਂ ਨਹੀਂ ਨੇ। ਤਾਂ ਇਹ ਇੱਕ ਸਪਸ਼ਟ ਸ਼ਬਦਾਂ ਦੇ ਵਿੱਚ ਕਾਕਾ ਸਿੰਘ ਕੋਟੜਾ ਵੱਲੋਂ ਹਰਿਆਣਾ ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ ਸੀ। ਉਸ ਤੋਂ ਬਾਅਦ ਹਰਿਆਣਾ ਪ੍ਰਸ਼ਾਸਨ ਹਰਕਤ ਵਿੱਚ ਆਉਂਦਾ ਹੈ, ਤਾਂ ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਜਿਹੜੀ ਬੈਰੀਕੇਟਿੰਗ ਹੈ ਉਸ ਨੂੰ ਟੱਪ ਕੇ ਬਿਲਕੁਲ ਕੋਲ ਆ ਜਾਂਦੀਆਂ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਇਸ ਸਾਈਡ ਦੀਆਂ ਵੀ ਦਿਖਾ ਦੇਣ। ਇਹ ਜਿਹੜੀ ਕੰਡਿਆਲੀ ਤਾਰ ਲੱਗੀ ਹੋਈ ਸੀਗੀ, ਇਹ ਉਹ ਕੰਡਿਆਲੀ ਤਾਰ ਹੈ ਜਿਸ ਤੋਂ ਘੱਟੋ ਘੱਟ ਦੋ ਸੌ ਮੀਟਰ ਦੂਰ ਹਰਿਆਣਾ ਦੀਆਂ ਫੋਰਸਾਂ ਦਾ ਜਿਹੜਾ ਮੋਰਚਾ ਸੀਗਾ, ਇਹ ਕਿਸਾਨਾਂ ਦਾ ਮੋਰਚਾ ਸੀ। ਤਾਂ ਇਸ ਸਾਈਡ ਜਿਹੜਾ ਹੈ ਇਹ ਟਰਾਲੀਆਂ ਲੱਗੀਆਂ ਹੋਈਆਂ ਸੀ, ਅਸੀਂ ਸਵੇਰੇ ਵੀ ਤੁਹਾਨੂੰ ਇਹ ਤਸਵੀਰਾਂ ਦਿਖਾਈਆਂ ਸੀ। ਇਹ ਟਰਾਲੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਇਹ ਕਿਸਾਨਾਂ ਦਾ ਬੈਰੀਕੇਟਿੰਗ ਸੀ, ਕਿਸਾਨ ਇਸ ਤੋਂ ਅੱਗੇ ਨਹੀਂ ਸਨ ਜਾ ਰਹੇ। ਪਰ ਅੱਜ ਸਵੇਰੇ ਜਿਵੇਂ ਹੀ ਫੈਸਲਾ ਹੁੰਦਾ ਹੈ ਕਿ ਇੱਕ ਸੌ ਗਿਆਰਾਂ ਕਿਸਾਨਾਂ ਦਾ ਇਹ ਕੱਲ੍ਹ ਫੈਸਲਾ ਹੁੰਦਾ ਹੈ, ਤਾਂ ਅੱਜ ਸਵੇਰੇ ਜਦੋਂ ਮੀਟਿੰਗ ਹੁੰਦੀ ਹੈ ਹਰਿਆਣਾ ਪੁਲਿਸ ਦੇ ਨਾਲ, ਤਾਂ ਕਾਕਾ ਸਿੰਘ ਕੋਟੜਾ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਸੀ ਕਿ ਅਸੀਂ ਜਿੱਥੇ ਤੈਅ ਕੀਤਾ ਅਸੀਂ ਉੱਥੇ ਬੈਠਾਂਗੇ, ਤੁਸੀਂ ਜੋ ਕਰਨਾ ਹੈ ਕਰ ਲਵੋ। ਹਾਲਾਂਕਿ ਧਾਰਾ ਇੱਕ ਸੌ ਚੁਤਾਲੀ ਲੱਗੀ ਹੋਣ ਦਾ ਵੀ ਹਵਾਲਾ ਦਿੱਤਾ ਗਿਆ ਸੀ ਹਰਿਆਣਾ ਦੇ ਪੁਲਿਸ ਅਧਿਕਾਰੀਆਂ ਵੱਲੋਂ, ਪਰ ਕਾਕਾ ਸਿੰਘ ਕੋਟੜਾ ਦੀ ਦੋ ਟੁੱਕ ਜਿਹੜੀ ਗੱਲਬਾਤ ਸੀ ਉਹ ਇਹੀ ਸੀ ਕਿ ਤੁਸੀਂ ਜੋ ਕਰਨਾ ਹੈ ਤੁਸੀਂ ਕਰੋ, ਅਸੀਂ ਜੋ ਕਰਨਾ ਹੈ ਅਸੀਂ ਕਰ ਰਹੇ ਹਾਂ, ਅਸੀਂ ਕੋਈ ਦਿੱਲੀ ਨਹੀਂ ਜਾ ਰਹੇ, ਅਸੀਂ ਸਿਰਫ ਮਰਨ ਵਰਤ ਉੱਤੇ ਬੈਠ ਰਹੇ ਹਾਂ। ਤਾਂ ਉਹ ਤਾਂ ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਜਿਹੜੀਆਂ ਨੇ ਉਹ ਹਰਕਤ ਵਿੱਚ ਆਉਂਦੀਆਂ ਨੇ, ਤਾਂ ਉਹ ਬੈਰੀਕੇਟਿੰਗ ਨੂੰ ਟੱਪ ਕੇ, ਬੈਰੀਕੇਟਿੰਗ ਨੂੰ ਪਾਰ ਕਰਕੇ ਹੁਣ ਬਿਲਕੁਲ ਜਿੱਥੇ ਕੰਡਿਆਲੀ ਤਾਰ ਲੱਗੀ ਹੋਈ ਹੈ, ਜਿੱਥੇ ਕਿਸਾਨਾਂ ਦੀ ਬੈਰੀਕੇਟਿੰਗ ਹੈ, ਕਿਸਾਨਾਂ ਵੱਲੋਂ ਟਰਾਲੀਆਂ ਲਗਾ ਕੇ ਬੈਰੀਕੇਟਿੰਗ ਕੀਤੀ ਗਈ ਹੈ, ਉਸ ਦੇ ਕੋਲ ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਜਿਹੜੀਆਂ ਨੇ ਉਹ ਪਹੁੰਚ ਚੁੱਕੀਆਂ ਨੇ। ਤਮਾਮ ਉਸ ਤਰ੍ਹਾਂ ਦੇ ਉਹਨਾਂ ਦੇ ਕੋਲ ਉਹ ਰਵਾਇਤੀ ਹਥਿਆਰ ਨੇ ਪੁਲਿਸ ਦੇ, ਜਿਸ ਤਰ੍ਹਾਂ ਲਾਠੀ ਚਾਰਜ ਕਰਨਾ ਪਿਆ ਤਾਂ ਲਾਠੀ ਚਾਰਜ ਦੀ ਸਥਿਤੀ ਵਿੱਚ ਉਹਨਾਂ ਕੋਲ ਡਾਂਗਾ ਵਗੈਰਾ ਜਾਂ ਸਵੇ ਰੱਖਿਆ ਦੇ ਲਈ ਲਈ ਜਿਹੜੀ ਢਾਲ ਵਗੈਰਾ ਪੁਲਿਸ ਪ੍ਰਸ਼ਾਸਨ ਕੋਲ ਹੁੰਦੀ ਹੈ, ਉਹ ਬਿਲਕੁਲ ਮੌਜੂਦ ਹੈ। ਉਸ ਦੇ ਪਿੱਛੇ ਜਿਹੜੀਆਂ ਨੇ ਵਾਟਰ ਕੈਨਨ ਹੈ ਜਾਂ ਅੱਥਰੂ ਗੈਸ ਵਾਲੀਆਂ ਮਸ਼ੀਨਾਂ ਨੇ, ਜਿਨ੍ਹਾਂ ਰਾਹੀਂ ਗੋਲੇ ਦਾਗੇ ਜਾ ਸਕਦੇ ਨੇ, ਉਹ ਵੀ ਪਿੱਛੇ ਬਿਲਕੁਲ ਤਿਆਰੀ ਦਿਖਾਈ ਦੇ ਰਿਹਾ। ਹਰਿਆਣਾ ਫੋਰਸ ਜਿਹੜੀ ਹੈ ਬਹੁਤ ਮੁਸਤੈਦੀ ਦੇ ਵਿੱਚ ਹੈ, ਉਹ ਕਿਸੇ ਵੀ ਤਰ੍ਹਾਂ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦੇਵੇਗੀ। ਤਾਂ ਇਹ ਸਥਿਤੀ ਜਿਹੜੀ ਹੈ ਕਸ਼ਮਕਸ਼ ਦੀ ਵੀ ਹੋ ਸਕਦੀ ਹੈ, ਕਿਉਂਕਿ ਕਿਸਾਨ ਅੱਗੇ ਵਧਣਗੇ ਤਾਂ ਹੋ ਸਕਦਾ ਹੈ ਕਿ ਹਰਿਆਣਾ ਦੀਆਂ ਫੋਰਸਾਂ ਜਿਹੜੀਆਂ ਨੇ ਉਹ ਬਲ ਪ੍ਰਯੋਗ ਕਰਨ। ਤਾਂ ਤੁਸੀਂ ਦਾ ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।